Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਨਸ਼ਿਆਂ ਵਿਰੁੱਧ ਯੁੱਧ ਦੇ ਚਲਦਿਆਂ ਅੱਜ ਕਾਦੀਆਂ ਵਿੱਚ ਇੱਕ ਵੱਡਾ ਆਪਰੇਸ਼ਨ ਕੀਤਾ ਗਿਆ। ਇਸ ਮੌਕੇ ਪ੍ਰਸ਼ਾਸਨ ਨੇ ਪੀਲੇ ਪੰਜੇ ਦੀ ਵਰਤੋਂ ਕਰਕੇ ਇੱਕ ਘਰ ਨੂੰ ਢਾਹ ਦਿੱਤਾ। ਇਸ ਮੌਕੇ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਨੇ ਕਿਹਾ ਕਿ ਅਸੀਂ ਨਸ਼ਾ ਤਸਕਰਾਂ ਵਿਰੁੱਧ ਇੱਕ ਵੱਡੀ ਮੁਹਿੰਮ ਚਲਾ ਰਹੇ ਹਾਂ ਅਤੇ ਨਸ਼ੇ ਵੇਚਣ ਵਾਲਿਆਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਜਿਹੇ ਤੱਤਾਂ ਨੂੰ ਜਾਂ ਤਾਂ ਇਲਾਕਾ ਛੱਡ ਦੇਣਾ ਚਾਹੀਦਾ ਹੈ, ਨਹੀਂ ਤਾਂ ਇਹ ਉਹਨਾਂ ਦੀ ਜੇਲ੍ਹ ਹੋਵੇਗੀ। ਇਸ ਮੌਕੇ ਈਓ ਨਗਰ ਕੌਂਸਲ ਕਾਦੀਆਂ ਤੇ ਉਹਨਾਂ ਦੀ ਟੀਮ ਮੌਕੇ ਤੇ ਮੌਜੂਦ ਸੀ। ਉਹਨਾਂ ਨੇ ਇਸ ਘਰ ਨੂੰ ਸੀਲ ਵੀ ਕਰ ਦਿੱਤਾ ਹੈ।
ਅੱਜ ਅਸੀਂ ਬਾਲਮੀਕੀ ਮੁਹੱਲਾ ਕਾਦੀਆਂ ਦੇ ਵਿੱਚ ਅ, ਖੜੇ ਹੈਗੇ ਨੇ। ਤਾਂ ਇੱਥੇ ਅੱਜ ਅ, ਸਿਵਲ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ ਇੱਥੇ ਪੁਲਿਸ, ਡਿਸਟ੍ਰਿਕਟ ਪੁਲਿਸ ਬਟਾਲਾ ਦੀ ਟੀਮਸ ਆਈਆਂ ਹੈਗੀਆਂ। ਇੱਕ ਨਵਸ਼ਰਨ ਦਾਸ ਉਰਫ ਕਾਕਾ ਨਾਮ ਦਾ ਵਿਅਕਤੀ ਹੈ, ਸਨ ਆਫ ਸ਼੍ਰੀ ਚੰਦ, ਇਹ ਬਾਲਮੀਕੀ ਮੁਹੱਲਾ ਦੇ ਵਿੱਚ ਅ, ਰਹਿੰਦਾ ਹੈ। ਇਸ ਵੇਲੇ ਇਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈਗਾ। ਤਾਂ ਇਹਨੇ ਜਿਹੜੀ ਕੋਠੀ ਬਣਾਈ ਹੈ, ਇਹ ਨਜਾਇਜ਼ ਉਸਾਰੀ ਕਰਕੇ ਸਰਕਾਰੀ ਅ, ਜ਼ਮੀਨ ਤੇ ਉੱਤੇ ਬਣਾਈ ਅ, ਗਈ ਹੈਗੀ। ਤਾਂ ਇਹਨੂੰ ਪਹਿਲਾਂ ਕਾਫੀ ਨੋਟਿਸਸ ਮਿਲੇ ਸੀਗੇ ਸਿਵਲ ਪ੍ਰਸ਼ਾਸਨ ਵੱਲੋਂ, ਤਾਂ ਇਹਨੇ ਕੋਈ ਸੈਲਫ ਡਿਮੋਲੀਸ਼ਨ ਨਹੀਂ ਕੀਤੀ। ਤਾਂ ਇਹਦੇ ਘਰ ਨੂੰ ਡਿਮੋਲਿਸ਼ ਕਰਨ ਲਈ ਅੱਜ ਸਿਵਲ ਪ੍ਰਸ਼ਾਸਨ ਆਈ ਹੈ, ਨਾਲ ਅ, ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਸ ਅ, ਅ, ਮੁਲਜ਼ਮ ਦੇ ਬਾਰੇ, ਇਹਦੇ ਬਰਖਲਾਫ ਛੇ ਮੁਕੱਦਮੇ ਦਰਜ ਹੈਗੇ ਨੇ। ਉਹਦੇ 'ਚ ਅ, ਚਾਰ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਦੇ ਦਰਜ ਹੈਗੇ ਨੇ। ਉਹ ਕਾਦੀਆਂ, ਅ, ਦੀਨਾਨਗਰ, ਕਾਹਨੂੰਵਾਨ ਔਰ ਏਐਨਟੀਐਫ ਜਿਹੜਾ ਮੁ- ਅ, ਥਾਣਾ ਹੈ ਮੋਹਾਲੀ ਦੇ ਵਿੱਚ, ਉਹਦੇ ਪਰਚੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਇਹਦੇ ਬਰਖਲਾਫ ਆਰਮਜ਼ ਐਕਟ ਤੇ ਵੀ ਅ, ਪਰਚੇ ਦਰਜ ਹੈਗੇ ਨੇ। ਤਾਂ ਇਹ ਵੀ ਦੱਸਣਾ ਚਾਹੁੰਦਾ, ਇਹਦੇ ਜਿਹੜੇ ਅ, ਵੱਖ-ਵੱਖ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ, ਉਹਦੇ ਚ ਸਮਾਲ ਕੁਆਂਟੀਟੀ ਤੋਂ ਲੈ ਕੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਇਹਦੇ ਤੇ ਅ, ਦਰਜ ਹੈ। ਤਾਂ ਹਾਲ ਫਿਲਹਾਲ ਇਹ ਏਐਨਟੀਐਫ ਨੇ ਵਿਦ ਕਮਰਸ਼ੀਅਲ ਕੁਆਂਟੀਟੀ ਇਹਨੂੰ ਅ, ਗ੍ਰਿਫਤਾਰ ਕਰਕੇ ਇਸ ਵੇਲੇ ਅੰਮ੍ਰਿਤਸਰ ਅ, ਜੇਲ੍ਹ ਦੇ ਵਿੱਚ ਹੈ। ਤਾਂ ਇਹਨੇ ਜਿਹੜਾ ਇਹ ਕੰਸਟਰਕਸ਼ਨ ਕੀਤਾ, ਇੱਕ ਤਾਂ ਇਨ ਦਾ ਫਰਸਟ ਪਲੇਸ ਇਹ ਗਵਰਨਮੈਂਟ ਲੈਂਡ ਹੈ, ਤਾਂ ਇਹਦੇ ਵਿੱਚ ਇਹਨਾਂ ਨੂੰ ਨੋਟਿਸਸ ਕਾਫੀ ਸਾਰੇ ਸਰਵ ਹੋਏ ਸੀਗੇ। ਦੂਜਾ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਕਿ ਇਹਦੇ 'ਚ ਜਿਹੜੇ ਫੰਡਸ ਹੈ ਜਾਂ ਜਿਹੜਾ ਅ, ਪੈਸਾ ਇਸਤੇਮਾਲ ਹੋਇਆ ਹੈ, it is the proceeds of the crime, ਜਿਹੜਾ ਇਹ ਐਨਡੀ ਦਾ ਕਾਰੋਬਾਰ ਕਰਕੇ ਇਹਨੇ ਅ, ਬਣਾਇਆ ਹੈ। ਤਾਂ ਤੁਹਾਡੇ ਸਦਕੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਬੰਦੇ ਮੁਲਵਸ ਹੈਗੇ ਨੇ ਕਿ ਅਸੀਂ ਪਹਿਲਾਂ ਹੀ ਸਖਤ ਹੈ, ਸਰਕਾਰ ਨੇ ਅ, ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚਾਲੂ ਕੀਤੀ ਹੈ। ਉਹਦੇ ਬਰਖਲਾਫ ਪਹਿਲਾਂ ਹੀ ਬਟਾਲਾ ਪੁਲਿਸ ਦੇ ਵਿੱਚ ਵੀ ਢਾਈ ਸੌ ਤੇ ਉੱਤੇ ਗ੍ਰਿਫਤਾਰੀਆਂ ਹੋਈਆਂ ਹੈ ਪਿਛਲੇ ਦੋ ਮਹੀਨਿਆਂ ਦੇ ਵਿੱਚ, ਤਾਂ ਉਹ ਸਿਲਸਿਲਾ ਅੱਗੇ ਵੀ ਜਾਰੀ ਰਹੂਗਾ। ਤਾਂ ਮੈਂ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਬੰਦਾ ਨਸ਼ਾ ਤਸਕਰੀ ਦੇ ਵਿੱਚ ਮੁਲਵਿਸ ਹੈ, ਤੁਸੀਂ ਛੱਡ ਜਾਓ, ਨਹੀਂ ਤਾਂ ਉਹਨਾਂ ਦਾ ਜਿਹੜਾ ਠਿਕਾਣਾ ਹੈ ਉਹ ਅ, ਜੇਲ੍ਹ ਹੈਗਾ। ਇਹਦੇ ਵਿੱਚ ਬਟਾਲਾ ਪੁਲਿਸ ਨੇ ਕਰੀਬਨ ਬਵੰਜਾ ਜਿਹੜੀ ਪ੍ਰਾਪਰਟੀਆਂ ਹੈ ਉਹ ਪ੍- ਪਿੱਛੇ ਫੀਸ ਫ੍ਰੀਜ਼ ਕਰਾਈਆਂ ਹੈਗੀਆਂ। ਤਾਂ ਉਹਨਾਂ ਦੀ ਵੈਲਿਊਏਸ਼ਨ ਕਰੀਬਨ ਅਠਾਈ ਕਰੋੜ ਦੀ ਅ, ਹੈਗੀ। ਤਾਂ ਇਹਦਾ ਜਿਹੜਾ ਵੈਲਿਊਏਸ਼ਨ, ਚੂੰਕਿ ਦੂਜਾ ਇੱਕ ਮਹਿਕਮਾ ਈ ਜਿਹੜਾ ਈਓ ਅਫਸਰ ਹੁੰਦਾ ਸਿਵਲ ਮਹਿਕਮੇ ਦਾ, ਉਹ ਡੀਲ ਕਰਦਾ, ਬਟ ਪ੍ਰਾਪਰਟੀ ਤੁਹਾਡੇ ਸਾਹਮਣੇ ਹੈ, ਇਹਦੇ 'ਚ ਵੀ ਚੰਗੇ ਪੈਸੇ ਲੱਗੇ ਹੋਣਗੇ। ਤਾਂ ਇਹ ਸਾਰਾ ਸਾਰਾ ਜਿਹੜਾ ਪੈਸਾ ਹੈ, it is from the illegal proceeds proceeds of the crime.
ਕਾਰਵਾਈ ਹੋਈ ਹੈ, ਕੀ ਨਾਂ ਬੰਦੇ ਦਾ, ਕੀ ਕਾਰਵਾਈ ਕੀਤੀ?
ਅੱਜ ਨਗਰ ਕੌਂਸਲ ਕਾਦੀਆਂ ਵੱਲੋਂ ਇਹ ਜਿਹੜੀ ਇਨਕਰੋਚਮੈਂਟ ਹੈ, ਇਹਨੂੰ ਦੂਰ ਕੀਤਾ ਗਿਆ ਆ। ਇਹ ਸ੍ਰੀ ਚੰਦ ਸਾਡੇ ਸਫਾਈ ਸੇਵਕ ਸੀਗੇ, ਉਹਨਾਂ ਨੇ ਸਰਕਾਰੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀ। ਇਸ ਸੰਬੰਧੀ ਅਸੀਂ ਉਹਨਾਂ ਨੂੰ ਨੋਟਿਸ ਪਹਿਲਾਂ ਦੇ ਚੁੱਕੇ ਹਾਂ ਕਿ ਆਪਣੇ ਪੱਧਰ ਤੇ ਹੀ ਇਹਨੂੰ ਹਟਾ ਲਿਆ ਜਾਵੇ। ਉਸ ਤੋਂ ਬਾਅਦ 'ਚ ਅਸੀਂ ਇੱਕ ਹੋਰ ਮੌਕਾ ਇਹਨਾਂ ਨੂੰ ਦਿੱਤਾ ਕਿ ਅਸੀਂ ਪੀਪੀ ਐਕਟ ਦੇ ਤਹਿਤ ਇੱਕ ਕੇਸ ਹੋਰ ਕੀਤਾ ਮਾਨਯੋਗ ਐਸਡੀਐਮ ਬਟਾਲਾ ਜੀ ਦੀ ਕੋਰਟ ਵਿੱਚ ਕਿ ਆਪਣਾ ਪੱਖ ਫੇਰ ਆਪਣਾ ਰੱਖ ਸਕਣ, ਪਰ ਇਹਨਾਂ ਵੱਲੋਂ ਕੋਈ ਵੀ ਮਾਲਕੀ ਦਾ ਸਬੂਤ ਉਸ ਕੋਰਟ ਵਿੱਚ, ਮਾਨਯੋਗ ਅਦਾਲਤ ਵਿੱਚ ਨਹੀਂ ਪੇਸ਼ ਕੀਤਾ ਗਿਆ। ਇਸ ਕਰਕੇ ਇਹ ਕੇਸ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਇਆ ਕਿ ਇਹ ਕਬਜ਼ਾ ਜਿਹੜਾ ਹੈ ਨਗਰ ਕੌਂਸਲ ਅ, ਤੁਰੰਤ ਲਿਆ ਜੀ।
ਕੀ ਕਾਰਵਾਈ ਕੀਤੀ?
ਅੱਜ ਅਸੀਂ ਜਿੰਨੀ ਵੀ ਇਨਕਰੋਚਮੈਂਟ ਇਹਨਾਂ ਵੱਲੋਂ ਕੀਤੀ ਗਈ, ਉਹਨੂੰ ਰਿਮੂਵ ਕੀਤਾ ਗਿਆ। ਲਗਭਗ ਤਿੰਨ ਕਨਾਲਾਂ ਦੀ ਜਗ੍ਹਾ ਦੇ ਵਿੱਚ ਇਨਕਰੋਚਮੈਂਟ ਸੀ, ਇੱਕ ਹਿੱਸਾ ਜਿਹੜਾ ਉਹ ਕੰਸਟਰਕਸ਼ਨ ਦਾ ਸੀ।
ਉਹਦੇ ਨਾਲ ਵੀ ਜੁੜਿਆ ਹੈ?
ਹਾਂਜੀ, ਪਤਾ ਲੱਗਾ ਆ ਕਿ ਇਸ ਘਰ ਦੇ ਕੁਝ ਮੈਂਬਰਾਂ ਤੇ ਮਤਲਬ ਵੀ ਕੋਈ ਨਸ਼ਾ ਤਸਕਰੀ ਦੇ ਜਿਹੜੇ ਕੇਸ ਆ, ਉਹ ਵੀ ਚੱਲ ਰਹੇ ਆ।
ਤੇ ਉਹਨਾਂ ਵੱਲੋਂ ਜਿਹੜੀ ਕਾਨੂੰਨੀ ਕਾਰਵਾਈ ਆ ਕਿ ਜਿਸ ਘਰ ਦੇ ਉੱਤੇ ਕੰਸਟਰਕਸ਼ਨ ਕੀਤੀ ਹੋਈ ਹੋਵੇ, ਉਹ ਨਸ਼ਾ ਦੇ ਪੈਸੇ ਵੱਲੋਂ ਹੀ ਕੀਤੀ ਗਈ ਆ। ਇਸ ਕਰਕੇ ਇਨਕਰੋਚਮੈਂਟ ਨੂੰ ਦੂਰ ਕੀਤਾ ਜਾਣਾ ਬਹੁਤ ਜ਼ਰੂਰੀ ਸੀ।
ਕਾਰਵਾਈ ਨਸ਼ਿਆਂ ਵਿਰੁੱਧ ਵਾਲੀ ਹੈ ਕਿ ਜਾਂ ਨਜਾਇਜ਼ ਕਬਜ਼ਾ ਹੀ ਛੁਡਾਈ?
ਨਗਰ ਕੌਂਸਲ ਵੱਲੋਂ ਜਿਹੜੀ ਕਾਰਵਾਈ ਆ, ਉਹ ਨਜਾਇਜ਼ ਕਬਜ਼ਿਆਂ ਦੀ ਆ। ਪੁਲਿਸ ਦਾ ਜਿਹੜੀ ਨਾਲ ਸਹਾਇਤਾ ਆ, ਉਸ ਵਿੱਚ ਪੁਲਿਸ ਇਹਨਾਂ ਤੇ ਜਿਹੜੀ ਜਾਇਦਾਦ ਬਣਾਈ ਆ, ਉਹਨੂੰ ਰਿਮੂਵ ਕਰਕੇ ਸਾਨੂੰ ਕਬਜ਼ਾ ਦਵਾ ਰਹੀ ਹੈ।
ਹੋਰ ਵੀ ਕਬਜ਼ਿਆਂ ਵਿੱਚ ਇਨਕਰੋਚਮੈਂਟ ਹੈਗੀ ਜਿਹਦੀ ਕਾਰਵਾਈ ਕੀਤੀ?
ਹਾਂਜੀ, ਉਹ ਵੀ ਪੀਪੀ ਐਕਟ ਦੇ ਅਧੀਨ ਕੇਸ ਜਿਹੜੇ ਆਪਾਂ ਭੇਜੇ ਨੇ, ਜਦੋਂ ਉਹਨਾਂ ਦਾ ਫੈਸਲਾ ਆ ਜਾਏਗਾ, ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ।